ਪੰਜਾਬ ਵਿੱਚ ਚੱਲਣ ਵਾਲੀਆਂ ਪਾਣੀ ਦੀਆਂ ਬੱਸਾਂ ਮੁੜ ਹੋਈਆਂ ਲੇਟ। ਪੰਦਰਾਂ ਜੁਲਾਈ ਦੀ ਬਜਾਏ ਜੁਲਾਈ ਅੰਤ ਜਾਂ ਅਗਸਤ ਵਿੱਚ ਪੰਜਾਬ ਪਹੁੰਚੇਗੀ ਬੱਸ। ਪੰਜਾਬ ਦੇ ਸੈਰ ਸਪਾਟਾ ਮੰਤਰੀ ਸੋਹਣ ਸਿੰਘ ਠੰਡਲ ਨੇ ਦੱਸਿਆ, ਬੱਸ ਬਣਾਉਣ ਵਾਲੀ ਅਮਰੀਕੀ ਕੰਪਨੀ ਵੱਲੋਂ ਬੱਸ ਪੰਜਾਬ ਭੇਜਣ ਵਿੱਚ ਹੋਈ ਦੇਰੀ। ਸੈਲਾਨੀਆਂ ਨੂੰ ਹਰੀਕੇ ਝੀਲ ਦੀ ਸੈਰ ਕਰਵਾਏਗੀ ਪਾਣੀ ਵਾਲੀ ਬੱਸ।
ਅੰਮ੍ਰਿਤਸਰ ਤੋਂ ਚੱਲ ਕੇ ਹਰੀਕੇ ਪੱਤਣ ਤੱਕ ਬਾਈ ਰੋਡ ਜਾਣਾ। ਹਰੀਕੇ ਪੱਤਣ ਤੋਂ ਇਹਨੇ ਗੁਰਦੁਆਰਾ ਸਾਹਿਬ ਦੇ ਕੋਲੋਂ ਜਿਹੜਾ ਅਸੀਂ ਇਹਨੂੰ ਐਂਟਰ ਕਰਨਾ ਪਾਣੀ ਦੇ ਵਿੱਚ, ਤੇ ਲਗਭਗ ਬਾਰਾਂ ਕਿਲੋਮੀਟਰ ਇਹਨੇ ਪਾਣੀ ਦੇ ਵਿੱਚ ਸਫ਼ਰ ਤੈਅ ਕਰਕੇ ਫਿਰ ਵਾਪਸ ਆ ਕੇ ਤਾਂ ਫਿਰ ਇਹਨੇ ਅੰਮ੍ਰਿਤਸਰ ਆਉਣਾ।
ਚੋਣ ਮੈਨੀਫੈਸਟੋ ਦੀ ਤੁਲਨਾ ਧਾਰਮਿਕ ਗ੍ਰੰਥਾਂ ਨਾਲ ਕਰਨ ਦੇ ਮਾਮਲੇ ਵਿੱਚ ਅਰਵਿੰਦ ਕੇਜਰੀਵਾਲ, ਆਸ਼ੀਸ਼ ਖੇਤਾਨ ਅਤੇ ਕੰਵਰ ਸੰਧੂ ਖਿਲਾਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਅੰਮ੍ਰਿਤਸਰ 'ਚ ਕਰਵਾ ਸਕਦੀ ਹੈ ਮਾਮਲਾ ਦਰਜ। ਐਸਜੀਪੀਸੀ ਪ੍ਰਧਾਨ ਜਥੇਦਾਰ ਅਵਤਾਰ ਸਿੰਘ ਨੇ ਆਸ਼ੀਸ਼ ਖੇਤਾਨ ਦੀ ਮਾਫੀ ਕੀਤੀ ਰੱਦ। ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਵੱਲੋਂ ਅਰਵਿੰਦ ਕੇਜਰੀਵਾਲ, ਸੰਜੇ ਸਿੰਘ ਅਤੇ ਆਸ਼ੀਸ਼ ਖੇਤਾਨ ਖਿਲਾਫ ਕੀਤੇ ਮਾਣਹਾਨੀ ਦੇ ਕੇਸ ਦੀ ਸੁਣਵਾਈ ਅੰਮ੍ਰਿਤਸਰ ਜ਼ਿਲ੍ਹਾ ਅਦਾਲਤ ਵਿੱਚ ਅੱਜ। ਪਿਛਲੀ ਸੁਣਵਾਈ ਦੌਰਾਨ ਆਮ ਆਦਮੀ ਪਾਰਟੀ ਦਾ ਵਕੀਲ ਨਹੀਂ ਹੋਇਆ ਸੀ ਪੇਸ਼। ਆਪ ਨੇਤਾਵਾਂ ਵੱਲੋਂ ਸਿਆਸੀ ਸਟੇਜਾਂ ਤੋਂ ਮਜੀਠੀਆ ਨੂੰ ਨਸ਼ਾ ਕਾਰੋਬਾਰ 'ਚ ਸ਼ਾਮਿਲ ਕਹਿਣ ਕਾਰਨ ਮਜੀਠੀਆ ਨੇ ਠੋਕਿਆ ਸੀ ਮਾਣਹਾਨੀ ਦਾ ਦਾਅਵਾ। ਸਿੱਖ ਧਰਮ ਪ੍ਰਚਾਰਕ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਹੋਏ ਕਾਤਲਾਨਾ ਹਮਲੇ ਦੀ ਜਾਂਚ ਸੀਬੀਆਈ ਤੋਂ ਕਰਵਾਉਣ ਦੀ ਪਟੀਸ਼ਨ ਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਅਗਲੀ ਸੁਣਵਾਈ ਪੰਦਰਾਂ ਸਤੰਬਰ ਨੂੰ। ਸੀਬੀਆਈ ਨੇ ਅੱਜ ਦਾਇਰ ਕੀਤਾ ਆਪਣਾ ਜਵਾਬ। ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਮੰਗੇ ਹੋਰ ਸਮੇਂ ਕਾਰਨ ਪਾਈ ਗਈ ਤਾਰੀਖ। ਲੁਧਿਆਣਾ ਵਿੱਚ ਸਤਾਰਾਂ ਮਈ ਨੂੰ ਢੱਡਰੀਆਂ ਵਾਲੇ ਦੇ ਕਾਫਲੇ ਤੇ ਹੋਏ ਹਮਲੇ 'ਚ ਉਹਨਾਂ ਦੇ ਸੇਵਾਦਾਰ ਭੁਪਿੰਦਰ ਸਿੰਘ ਦੀ ਹੋਈ ਸੀ ਮੌਤ। ਯੂਰੋ ਕੱਪ ਦੇ ਸੈਮੀਫਾਈਨਲ ਵਿੱਚ ਜਰਮਨੀ ਨੂੰ ਹਰਾ ਕੇ ਫਾਈਨਲ 'ਚ ਪਹੁੰਚੀ ਫਰਾਂਸ ਦੀ ਟੀਮ। ਫਰਾਂਸ ਨੇ ਦੋ ਸਿਫਰ ਨਾਲ ਜਿੱਤਿਆ ਮੁਕਾਬਲਾ। ਖਿਤਾਬੀ ਮੁਕਾਬਲੇ 'ਚ ਪੁਰਤਗਾਲ ਅਤੇ ਫਰਾਂਸ ਦੀ ਟੱਕਰ ਅੱਜ ਰਾਤ ਨੂੰ ਹੋਏਗੀ।